ਦਵਾਈਆਂ ਸਸਤੀਆਂ ਹੋਣਗੀਆਂ, ਲੋਕਾਂ ਨੂੰ ਸਿੱਧਾ ਫਾਇਦਾ ਮਿਲੇਗਾ। ਦੇਸ਼ ਭਰ ਦੇ ਵਿੱਚ ਮਰੀਜ਼ਾਂ ਅਤੇ ਖਪਤਕਾਰਾਂ ਦੇ ਲਈ ਰਾਹਤ ਭਰੀ ਖਬਰ ਹੈ। ਕੇਂਦਰ ਸਰਕਾਰ ਦੇ ਵੱਲੋਂ 22 ਸਤੰਬਰ 2025 ਤੋਂ GST ਦੀਆਂ ਨਵੀਆਂ ਦਰਾਂ ਜੋ ਕਿ ਲਾਗੂ ਹੋ ਜਾਣਗੀਆਂ, ਜਿਸ ਤੋਂ ਬਾਅਦ MRP ਦੇ ਵਿੱਚ ਬਦਲਾਵ ਹੋ ਜਾਵੇਗਾ। ਇਸ ਦੇ ਲਈ ਦਿਸ਼ਾ ਨਿਰਦੇਸ਼ ਸਰਕਾਰ ਦੇ ਵੱਲੋਂ ਵੱਖ-ਵੱਖ ਵਿਭਾਗਾਂ ਨੂੰ ਦੇ ਦਿੱਤੇ ਗਏ ਨੇ। ਫੈਸਲਾ GST council ਦੀ 56ਵੀਂ ਮੀਟਿੰਗ ਦੇ ਵਿੱਚ ਕੀਤਾ ਗਿਆ ਸੀ। ਟੈਕਸ ਦਰਾਂ ਦੇ ਵਿੱਚ ਇਹ ਬਦਲਾਵ ਹੋਇਆ ਵੈ। ਟੈਕਸ ਦਰਾਂ ਦੇ ਵਿੱਚ ਹੋਏ ਬਦਲਾਵ ਦੇ ਕਰਕੇ ਕਾਫੀ ਚੀਜ਼ਾਂ ਸਸਤੀਆਂ ਹੋਈਆਂ ਨੇ, ਜਿਸ ਦੇ ਵਿੱਚ ਦਵਾਈਆਂ ਅਤੇ ਮੈਡੀਕਲ ਉਤਪਾਦ ਇੱਕ ਨੇ। ਨੈਸ਼ਨਲ ਫਾਰਮਾਸਿਊਟੀਕਲ ਪ੍ਰੋਸੈਸਿੰਗ ਅਥਾਰਟੀ ਨੇ ਸਪਸ਼ਟ ਕੀਤਾ ਹੈ ਕਿ ਨਵੀਂ GST ਪ੍ਰਣਾਲੀ ਅਧੀਨ ਦਵਾਈਆਂ, ਫਾਰਮੂਲੇਸ਼ਨ ਅਤੇ ਮੈਡੀਕਲ ਉਪਕਰਨਾਂ ਦੇ ਵਿੱਚ ਟੈਕਸ ਦੀ ਜੋ ਕਟੌਤੀ ਹੋਈ ਹੈ, ਛੋਟ ਮਿਲੀ ਹੈ, ਇਸ ਤੋਂ ਬਾਅਦ ਕੀਮਤਾਂ ਤੇ MRP ਦੇ ਉੱਤੇ ਕਾਫੀ ਇਸ ਦਾ ਅਸਰ ਪਵੇਗਾ ਅਤੇ ਪ੍ਰੋਡਕਟਸ ਨੇ ਜੋ ਉਹ ਸਸਤੇ ਹੋ ਜਾਣਗੇ, ਜਿਸ ਦਾ ਸਿੱਧਾ ਸਿੱਧਾ ਫਾਇਦਾ ਲੋਕਾਂ ਨੂੰ ਮਿਲਣ ਵਾਲਾ ਹੈ। ਮਰੀਜ਼ਾਂ ਨੂੰ ਅਤੇ ਖਪਤਕਾਰਾਂ ਨੂੰ ਇਹ ਰਾਹਤ ਮਿਲੇਗੀ। ਇਸ ਦੌਰਾਨ ਜੇਕਰ ਗੱਲ ਕੀਤੀ ਜਾਵੇ ਟੈਕਸ ਕਿੰਨਾ ਸੀ, ਦੱਸ ਦਈਏ ਕਿ 33 ਜਨਰਿਕ ਦਵਾਈਆਂ ਤੇ GST 0% ਕਰ ਦਿੱਤਾ ਗਿਆ ਹੈ, ਜੋ ਕਿ ਇਸ ਤੋਂ ਪਹਿਲਾਂ 33 ਜਨਰਿਕ ਦਵਾਈਆਂ ਤੇ ਲਗਭਗ 5% GST ਦਾ ਭੁਗਤਾਨ ਕਰਨਾ ਪੈਂਦਾ ਸੀ। ਸੋ ਇਸ ਤੋਂ ਬਾਅਦ ਹੁਣ ਇਹ ਭੁਗਤਾਨ ਜੋ ਕਿ 0% ਹੋ ਜਾਵੇਗਾ। ਮੈਡੀਕਲ ਡਰੈਸਿੰਗ, ਪੱਟੀਆਂ, ਚਿਪਕਣ ਵਾਲੇ ਪਲਾਸਟਰ ਆਦਿ, ਜਿਨ੍ਹਾਂ ਦੇ ਉੱਤੇ ਲਗਭਗ 12% ਟੈਕਸ ਲਗਾਇਆ ਗਿਆ ਸੀ, ਇਸ ਨੂੰ ਵੀ ਕਾਫੀ ਜ਼ਿਆਦਾ ਘਟਾ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦੇ ਵੱਲੋਂ ਹੁਣ ਇਹ ਟੈਕਸ ਕਟੌਤੀ ਕਰਕੇ ਸਿਰਫ 5% ਕਰ ਦਿੱਤਾ ਗਿਆ ਹੈ। ਟੈਕਸ ਇਸ ਦੇ ਨਾਲ ਨਾਲ ਹੋਰ ਚੀਜ਼ਾਂ ਤੇ ਵੀ ਘਟਿਆ ਹੈ। ਟੈਲਕਮ ਪਾਊਡਰ, ਸ਼ੈਂਪੂ, ਟੂਥਪੇਸਟ, ਵਾਲਾਂ ਦਾ ਤੇਲ, ਵੱਖ-ਵੱਖ ਚੀਜ਼ਾਂ ਤੇ 18% ਟੈਕਸ ਨੂੰ ਘਟਾ ਕੇ 5% ਕਰ ਦਿੱਤਾ ਗਿਆ ਹੈ। ਇਸ ਦਾ ਸਿੱਧਾ ਸਿੱਧਾ ਲਾਭ ਆਮ ਲੋਕਾਂ ਨੂੰ ਮਿਲਣ ਜਾ ਰਿਹਾ ਹੈ। GST ਦੇ ਦਰਾਂ ਦੇ ਵਿੱਚ ਆਏ ਇਸ ਬਦਲਾਵ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਦਵਾਈਆਂ ਅਤੇ ਮੈਡੀਕਲ ਉਤਪਾਦ ਸਸਤੇ ਹੋ ਜਾਣਗੇ। ਸਰਕਾਰ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜੋ ਕਿ ਕੰਪਨੀਆਂ ਨੂੰ ਦੇ ਦਿੱਤੇ ਗਏ ਨੇ। ਦਵਾਈਆਂ ਸਸਤੀਆਂ ਹੋਣਗੀਆਂ, ਲੋਕਾਂ ਨੂੰ ਸਿੱਧਾ ਫਾਇਦਾ ਮਿਲੇਗਾ। ਦੇਸ਼ ਭਰ ਦੇ ਵਿੱਚ ਮਰੀਜ਼ਾਂ ਅਤੇ ਖਪਤਕਾਰਾਂ ਦੇ ਲਈ ਰਾਹਤ ਭਰੀ ਖਬਰ ਹੈ। ਕੇਂਦਰ ਸਰਕਾਰ ਦੇ ਵੱਲੋਂ 22 ਸਤੰਬਰ 2025 ਤੋਂ GST ਦੀਆਂ ਨਵੀਆਂ ਦਰਾਂ ਜੋ ਕਿ ਲਾਗੂ ਹੋ ਜਾਣਗੀਆਂ, ਜਿਸ ਤੋਂ ਬਾਅਦ MRP ਦੇ ਵਿੱਚ ਬਦਲਾਵ ਹੋ ਜਾਵੇਗਾ। ਇਸ ਦੇ ਲਈ ਦਿਸ਼ਾ ਨਿਰਦੇਸ਼ ਸਰਕਾਰ ਦੇ ਵੱਲੋਂ ਵੱਖ-ਵੱਖ ਵਿਭਾਗਾਂ ਨੂੰ ਦੇ ਦਿੱਤੇ ਗਏ ਨੇ। ਫੈਸਲਾ GST council ਦੀ 56ਵੀਂ ਮੀਟਿੰਗ ਦੇ ਵਿੱਚ ਕੀਤਾ ਗਿਆ ਸੀ। ਟੈਕਸ ਦਰਾਂ ਦੇ ਵਿੱਚ ਇਹ ਬਦਲਾਵ ਹੋਇਆ ਵੈ। ਟੈਕਸ ਦਰਾਂ ਦੇ ਵਿੱਚ ਹੋਏ ਬਦਲਾਵ ਦੇ ਕਰਕੇ ਕਾਫੀ ਚੀਜ਼ਾਂ ਸਸਤੀਆਂ ਹੋਈਆਂ ਨੇ, ਜਿਸ ਦੇ ਵਿੱਚ ਦਵਾਈਆਂ ਅਤੇ ਮੈਡੀਕਲ ਉਤਪਾਦ ਇੱਕ ਨੇ। ਨੈਸ਼ਨਲ ਫਾਰਮਾਸਿਊਟੀਕਲ ਪ੍ਰੋਸੈਸਿੰਗ ਅਥਾਰਟੀ ਨੇ ਸਪਸ਼ਟ ਕੀਤਾ ਹੈ ਕਿ ਨਵੀਂ GST ਪ੍ਰਣਾਲੀ ਅਧੀਨ ਦਵਾਈਆਂ, ਫਾਰਮੂਲੇਸ਼ਨ ਅਤੇ ਮੈਡੀਕਲ ਉਪਕਰਨਾਂ ਦੇ ਵਿੱਚ ਟੈਕਸ ਦੀ ਜੋ ਕਟੌਤੀ ਹੋਈ ਹੈ, ਛੋਟ ਮਿਲੀ ਹੈ, ਇਸ ਤੋਂ ਬਾਅਦ ਕੀਮਤਾਂ ਤੇ, MRP ਦੇ ਉੱਤੇ ਕਾਫੀ ਇਸ ਦਾ ਅਸਰ ਪਵੇਗਾ ਅਤੇ ਪ੍ਰੋਡਕਟਸ ਨੇ ਜੋ ਉਹ ਸਸਤੇ ਹੋ ਜਾਣਗੇ, ਜਿਸ ਦਾ ਸਿੱਧਾ ਸਿੱਧਾ ਫਾਇਦਾ ਲੋਕਾਂ ਨੂੰ ਮਿਲਣ ਵਾਲਾ ਹੈ। ਮਰੀਜ਼ਾਂ ਨੂੰ ਅਤੇ ਖਪਤਕਾਰਾਂ ਨੂੰ ਇਹ ਰਾਹਤ ਮਿਲੇਗੀ। ਇਸ ਦੌਰਾਨ ਜੇਕਰ ਗੱਲ ਕੀਤੀ ਜਾਵੇ ਟੈਕਸ ਕਿੰਨਾ ਸੀ, ਦੱਸ ਦਈਏ ਕਿ 33 ਜਨਰਿਕ ਦਵਾਈਆਂ ਤੇ GST 0% ਕਰ ਦਿੱਤਾ ਗਿਆ ਹੈ, ਜੋ ਕਿ ਇਸ ਤੋਂ ਪਹਿਲਾਂ 33 ਜਨਰਿਕ ਦਵਾਈਆਂ ਤੇ ਲਗਭਗ 5% GST ਦਾ ਭੁਗਤਾਨ ਕਰਨਾ ਪੈਂਦਾ ਸੀ। ਸੋ ਇਸ ਤੋਂ ਬਾਅਦ ਹੁਣ ਇਹ ਭੁਗਤਾਨ ਜੋ ਕਿ 0% ਹੋ ਜਾਵੇਗਾ। ਮੈਡੀਕਲ ਡਰੈਸਿੰਗ, ਪੱਟੀਆਂ, ਚਿਪਕਣ ਵਾਲੇ ਪਲਾਸਟਰ ਆਦਿ, ਜਿਨ੍ਹਾਂ ਦੇ ਉੱਤੇ ਲਗਭਗ 12% ਟੈਕਸ ਲਗਾਇਆ ਗਿਆ ਸੀ, ਇਸ ਨੂੰ ਵੀ ਕਾਫੀ ਜ਼ਿਆਦਾ ਘਟਾ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦੇ ਵੱਲੋਂ ਹੁਣ ਇਹ ਟੈਕਸ ਕਟੌਤੀ ਕਰਕੇ ਸਿਰਫ 5% ਕਰ ਦਿੱਤਾ ਗਿਆ ਹੈ। ਟੈਕਸ ਇਸ ਦੇ ਨਾਲ ਨਾਲ ਹੋਰ ਚੀਜ਼ਾਂ ਤੇ ਵੀ ਘਟਿਆ ਹੈ। ਟੈਲਕਮ ਪਾਊਡਰ, ਸ਼ੈਂਪੂ, ਟੂਥਪੇਸਟ, ਵਾਲਾਂ ਦਾ ਤੇਲ, ਵੱਖ-ਵੱਖ ਚੀਜ਼ਾਂ ਤੇ 18% ਟੈਕਸ ਨੂੰ ਘਟਾ ਕੇ 5% ਕਰ ਦਿੱਤਾ ਗਿਆ ਹੈ। ਇਸ ਦਾ ਸਿੱਧਾ ਸਿੱਧਾ ਲਾਭ ਆਮ ਲੋਕਾਂ ਨੂੰ ਮਿਲਣ ਜਾ ਰਿਹਾ ਹੈ। GST ਦੇ ਦਰਾਂ ਦੇ ਵਿੱਚ ਆਏ ਇਸ ਬਦਲਾਵ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਦਵਾਈਆਂ ਅਤੇ ਮੈਡੀਕਲ ਉਤਪਾਦ ਸਸਤੇ ਹੋ ਜਾਣਗੇ। ਸਰਕਾਰ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਜੋ ਕਿ ਕੰਪਨੀਆਂ ਨੂੰ ਦੇ ਦਿੱਤੇ ਗਏ ਨੇ।